ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਫੱਟੀ ਵਾਲੇ ਗਲੇ ਦੀ ਜਿਹੜਾ ਉੱਪਰ ਕਾਲਰ ਲੱਗਿਆ ਹੁੰਦਾ, ਬੈਨ ਲੱਗੀ ਹੁੰਦੀ, ਉਹ ਆਪਾਂ ਕਿਸ ਤਰ੍ਹਾਂ ਤਿਆਰ ਕਰਨੀ ਹੈ, ਬੈਨ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੇ ਗਲੇ ਨੂੰ ਇਸ ਤਰ੍ਹਾਂ ਮਾਪ ਲੈਣਾ। ਆਪਣੇ ਕੋਲੇ ਨਾਪ 13.5 ਆ ਰਿਹਾ ਤੇ ਆਪਾਂ 13.5 ਇੰਚ ਹੀ ਬੁਕਰਮ ਕੱਟਾਂਗੇ। ਹੁਣ ਆਪਾਂ ਬੁਕਰਮ ਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਾਂਗੇ। ਬੈਨ ਦੀ ਚੌੜਾਈ ਹੈ ਜਿਹੜੀ ਉਹ ਆਪਾਂ 1 ਇੰਚ ਰੱਖਾਂਗੇ। ਬੈਨ ਦੇ ਜਿਹੜੇ ਸਿਰੇ ਆਪਾਂ ਉਹ ਇਧਰਲੇ ਪਾਸੇ ਕੱਟਾਂਗੇ ਤੇ ਜਿਹੜਾ ਵਿਚਾਲਾ ਉਹ ਆਪਾਂ ਐਸ ਕੰਨੀ ਤੇ ਕੱਟਾਂਗੇ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਇਹ ਗੁਲਾਈ ਦੀ ਸ਼ੇਪ ਦੇ ਦਿਆਂਗੇ। ਇਧਰੋਂ ਵੀ ਆਪਾਂ 1 ਇੰਚ ਤੇ ਨਿਸ਼ਾਨ ਲਗਾ ਲਾਂਗੇ। ਵਾਧੂ ਬੁਕਰਮ ਹੈ ਜਿਹੜੀ ਆਪਾਂ ਇਧਰੋਂ ਕੱਟ ਦਿਆਂਗੇ। ਹੁਣ ਆਪਾਂ ਇਸ ਦੀ ਕਟਿੰਗ ਕਰ ਦਿਆਂਗੇ। ਹੁਣ ਆਪਾਂ ਇਸ ਦੇ ਕੋਨਿਆਂ ਨੂੰ ਇੱਥੋਂ ਗੁਲਾਈ ਦੇਵਾਂਗੇ ਤੇ ਇਸ ਦੀ ਕਟਿੰਗ ਕਰ ਦਿਆਂਗੇ। ਬੈਨ ਦੀ ਕਟਿੰਗ ਹੈ ਜਿਹੜੀ ਉਹ ਕੰਪਲੀਟ ਹੋ ਗਈ ਹੈ ਤੇ ਆਪਾਂ ਇਸ ਨੂੰ ਕੱਪੜੇ ਉੱਪਰ ਇਸ ਤਰ੍ਹਾਂ ਰੱਖ ਕੇ ਪ੍ਰੈਸ ਨਾਲ ਚਿਪਕਾ ਲਾਂਗੇ।